ਜਿਹੜੇ ਗੁਰੂ ਨਾਨਕ ਸਾਹਿਬ ਸੀ, ਉਹ ਲਵ-ਕੁਸ਼ ਜਿਹੜੇ ਰਾਮ ਜੀ ਦੇ ਅ, ਲਵ ਅ, ਜਿਹੜੇ ਪੁੱਤਰ ਹੋਏ ਆ, ਉਹਨਾਂ ਦੇ ਵੰਸ਼ 'ਚੋਂ ਸੀ।
ਦੇਖੋ, ਇਸ ਗੱਲ ਨੂੰ ਸਮਝਿਓ, ਜਿਹੜਾ ਕਿਸੇ ਵੀ ਕੁੱਲ ਦਾ ਬਿਰਤਾਂਤ ਆ ਨਾ, ਤੁਸੀਂ ਗੂਗਲ ਕਰੋ, ਛਤਰੀਆਂ ਦੀ ਗੱਲ ਕਰ ਲਓ, ਸ਼ੂਦਰਾਂ ਦੀ ਕਰ ਲਓ, ਵੈਸ਼ਾਂ ਦੀ ਕਰ ਲਓ, ਬ੍ਰਾਹਮਣਾਂ ਦੀ ਕਰ ਲਓ, ਠੀਕ ਹੈ ਜੀ। ਆਪਣੇ ਸਿੱਖਾਂ 'ਚ ਜ਼ਿਆਦਾ ਜੇ ਆਪਾਂ ਕਾਸਟ ਦੀ ਗੱਲ ਕਰੀਏ, ਤੁਹਾਨੂੰ ਰਾਮਗੜ੍ਹੀਏ ਸਿੱਖ ਮਿਲਣਗੇ, ਜੱਟ ਸਿੱਖ ਮਿਲਣਗੇ, ਮਜ਼੍ਹਬੀ ਸਿੰਘ ਮਿਲਣਗੇ, ਲਵਾਣੇ ਸਿੱਖ ਮਿਲਣਗੇ, ਕੰਬੋਜ ਸਿੱਖ ਮਿਲਣਗੇ, ਹਨਾ, ਬਹੁਤ ਆ। ਜਦੋਂ ਤੁਸੀਂ ਕੁੱਲ ਨੂੰ ਵਾਚੋਗੇ ਤਾਂ ਪਿੱਛੇ ਕਿਸੇ ਨਾ ਕਿਸੇ ਦੇ ਨਾਲ ਉਹ ਕੁੱਲ ਜੁੜਦੀ ਆ। ਇਹ ਕੁੱਲਾਂ ਇਦਾਂ ਚੱਲਦੀਆਂ ਵਾ, ਜਿਵੇਂ ਕੋਈ ਸੂਰਬੀਰ ਪੈਦਾ ਹੋ ਗਿਆ, ਉਹਦੇ ਨਾਮ ਤੋਂ ਹੀ ਕੁੱਲ ਬਣ ਗਈ, ਜਿਵੇਂ ਫੂਲਕੇ ਆ, ਹਨਾ, ਬਰਾੜ ਆ, ਇਦਾਂ ਬਣੀਆਂ। ਇਦਾਂ ਹੀ ਵੇਦਾਂ ਦੇ ਅਭਿਆਸੀਆਂ ਨੂੰ ਬੇਦੀ ਕਿਹਾ ਗਿਆ, ਠੀਕ ਹੈ ਜੀ। ਇਦਾਂ ਕੁੱਲਾਂ ਚੱਲੀਆਂ ਵਾ। ਹੁਣ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਗੱਲ ਕਹਿਤੀ ਵੀ ਮੈਂ ਜੰਝੂ ਨਹੀਂ ਪਾਉਣਾ, ਠੀਕ ਹੈ ਜੀ, ਇਹਦਾ ਮਤਲਬ ਆ ਵੀ ਮਹਾਰਾਜ ਇੱਥੇ ਕੋਈ ਸਿਧਾਂਤ ਹੋਰ ਪ੍ਰਗਟ ਕਰਨ ਆਏ ਆ, ਨਹੀਂ ਪਾਇਆ ਉਹਨਾਂ। ਦੂਸਰੀ ਤਰਫ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਵੇਂਹਦੇ ਜੰਜੂ ਧੱਕੇ ਨਾਲ ਹਿੰਦੂ ਵੀਰਾਂ ਦੇ ਗਲੋਂ ਲਾਹਿਆ ਜਾ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਪਹਿਲੇ ਜਾਮੇ ਧੱਕੇ ਨਾਲ ਪਾਇਆ ਨਹੀਂ ਤੇ ਧੱਕੇ ਨਾਲ ਹਿੰਦੂ ਵੀਰਾਂ ਦੇ ਗਲੋਂ ਲਹਿਣ ਵੀ ਨਹੀਂ ਦੇਣਾ, ਹਨਾ। ਇਹ ਧਰਮ ਦੀ ਆਜ਼ਾਦੀ ਆ, ਜਿਹੜਾ ਕਿਸੇ ਨੂੰ ਧਰਮ ਭਾਉਂਦਾ ਠੀਕ ਆ। ਹਾਂ, ਇਹ ਜ਼ਰੂਰ ਚਾਹੀਦਾ ਤੁਸੀਂ ਡਾਂਗ ਦੇ ਨਾਲ ਜਾਂ ਖਰੀਦੋ ਫਰੋਖਤ ਨਾ ਕਿਸੇ ਦੀ ਕਰੋ ਵੀ ਕੋਈ ਆਰਥਿਕ ਤੌਰ ਤੇ ਕਮਜ਼ੋਰ ਆ, ਤੁਸੀਂ ਉਹਨੂੰ ਖਰੀਦ ਰਹੇ ਹੋ। ਪ੍ਰੇਮ ਨਾਲ ਪ੍ਰਚਾਰ ਪ੍ਰਸਾਰ ਕਰੋ। ਕ੍ਰਿਸਚੀਅਨਿਟੀ ਆ, ਇਸਲਾਮ ਆ, ਸਿੱਖ ਆ, ਯਹੂਦੀ ਆ ਜਾਂ ਕੋਈ ਵੀ ਧਰਮ ਆ, ਹਿੰਦੂ ਆ, ਤੋ ਸਿੱਖੀ ਦਾ ਫਲਸਫਾ ਹੀ ਰਿਹਾ ਵੀ ਪ੍ਰੇਮ ਨਾਲ ਪ੍ਰਚਾਰ ਕਰੋ। ਜਿਹੜਾ ਇੱਕ ਵਾਰ ਤੁਹਾਡੇ ਧਰਮ ਚ ਆ ਗਿਆ ਵਾ, ਜਿਹੜਾ ਤੁਹਾਡੀਆਂ ਸਿੱਖਿਆਵਾਂ ਨੂੰ ਫੋਲੋ ਕਰ ਰਿਹਾ ਵਾ, ਠੀਕ ਹੈ, ਉਹ ਤਾਂ ਤੁਹਾਡਾ ਹੀ ਇੱਕ ਅੰਸ਼ ਆ ਨਾ। ਹੁਣ ਜਿਹੜੇ ਹਿੰਦੂ ਵੀਰ ਨੇ ਅੰਮ੍ਰਿਤ ਛਕ ਲਿਆ, ਪੰਜ ਬਾਣੀਆਂ ਦਾ ਅਭਿਆਸੀ ਹੋ ਗਿਆ, ਹਨਾ, ਹੁਣ ਕੱਲ੍ਹ ਨੂੰ ਜੇ ਉਹਨੂੰ ਕੋਈ ਮਿਹਣਾ ਮਾਰੇ ਤੂੰ ਹਿੰਦੂਆਂ ਚੋਂ ਆਇਆ, ਹੁਣ ਉਹ ਕੀ ਕਹੂਗਾ? ਆਇਆ ਤਾਂ ਉੱਥੋਂ ਹੀ ਆ ਨਾ, ਪਰ ਉਹਦਾ ਸਿਧਾਂਤ ਹੋਰ ਆ। ਹੁਣ ਹੁਣ ਮੰਨ ਲਓ ਦਸਵੀਂ ਤੱਕ ਆਪਾਂ ਸਾਰੇ ਇੱਕ ਸਕੂਲ 'ਚ ਪੜ੍ਹਦੇ ਆ, ਸਬਜੈਕਟ ਵੀ ਇੱਕੋ ਜਿਹੇ ਹੀ ਹੁੰਦੇ ਆ। ਗਿਆਰ੍ਹਵੀਂ 'ਚ ਜਦੋਂ ਜਾਂਦੇ, ਕੋਈ ਕਾਮਰਸ 'ਚ ਚਲਿਆ ਜਾਂਦਾ, ਕੋਈ ਮੈਡੀਕਲ ਸਾਇੰਸ 'ਚ ਚਲਿਆ ਜਾਂਦਾ, ਕੋਈ ਮੈਡੀਕਲ 'ਚ ਚਲਿਆ ਜਾਂਦਾ, ਠੀਕ ਹੈ ਜੀ, ਉੱਥੇ ਵੱਖੋ ਵੱਖ ਸਬਜੈਕਟ ਬਣ ਜਾਂਦੇ। ਹੁਣ ਉਹ ਵਾਪਸ ਮੁੜਨਾ ਸੰਭਵ ਨਹੀਂ ਨਾ ਹੁੰਦਾ। ਤੋ ਇਹ ਇਦਾਂ ਨਹੀਂ ਸਾਨੂੰ ਸੋਚਣਾ ਚਾਹੀਦਾ। ਬਾਕੀ ਜਿਹੜਾ ਜਦੋਂ ਬਚਿੱਤਰ ਨਾਟਕ 'ਚ ਸਿੱਧਾ ਹੀ ਲਿਖਤਾ ਵੀ ਸਿੱਖ ਧਰਮ ਵੱਖਰਾ, ਫਿਰ ਤਾਂ ਉਹਦੇ ਤੇ ਬਲੇਮ ਗੇਮ ਵਾਲੀ ਗੱਲ ਬਣ ਜਾਂਦੀ ਆ, ਵਾਹ ਦਵਾ ਬੋਲਣਾ, ਨਹੀਂ ਜੀ ਉਹ ਹਿੰਦੂ ਮਤ ਦੀ ਗੱਲ ਕਰਦਾ, ਉਹ ਇਹ ਕਰਦਾ, ਉਹ ਕਰਦਾ, ਹਾਂਜੀ, ਇਦਾਂ ਦਾ ਕੁਛ ਨਹੀਂ। ਬਾਕੀ ਕੁੱਲਾਂ ਦਾ ਦੇਖੋ ਕਿਤੇ ਨਾ ਕਿਤੇ ਮੇਲ ਹੋਣਾ ਹੀ ਹੋਣਾ ਵਾ। ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਸਿੱਖ ਧਰਮ ਇੰਡੀਅਨ ਸਬ ਕੰਟੀਨੈਂਟ 'ਚ ਨਹੀਂ ਪੈਦਾ ਹੋਇਆ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਹੁਣ ਗੁਰੂ ਨਾਨਕ ਸਾਹਿਬ ਦੀ ਬੇਦੀ ਵੰਸ਼ ਆ, ਆਪਾਂ ਚਲੋ ਨਾ ਵੀ ਜ਼ਿਕਰ ਕਰੀਏ, ਹੋਰਾਂ ਬੇਦੀਆਂ ਨੂੰ ਜਾ ਕੇ ਪੁੱਛੋਗੇ ਵੀ ਤੁਹਾਡੀ ਵੰਸ਼ ਕਿੱਥੋਂ ਸ਼ੁਰੂ ਹੋਈ, ਜਿਹੜੇ ਸਿੱਖ ਨਹੀਂ ਗੇ, ਜਿਹੜੇ ਅੱਜ ਵੀ ਹਿੰਦੂ ਆ, ਉਹ ਕੀ ਜਵਾਬ ਦੇਣਗੇ ਤੁਹਾਨੂੰ?
ਸਾਰੇ ਸੋਢੀ ਤੇ ਬੇਦੀ ਸਿੱਖ ਨਹੀਂ ਨਾ ਬਣ ਗਏ। ਅੱਜ ਵੀ ਤੁਸੀਂ ਨਾਨਕ ਚੱਕ ਚਲੇ ਜਾਓ, ਪਠਾਨਕੋਟ ਦੇ ਇਲਾਕੇ ਚਲੇ ਜਾਓ, ਬਹੁਤ ਬੇਦੀ ਪਰਿਵਾਰ, ਜੰਮੂ ਚਲੇ ਜਾਓ, ਜਿਹੜੇ ਹਿੰਦੂ ਪਰਿਵਾਰ ਉਹ ਨਹੀਂ ਬਦਲੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿੱਖੀ ਨੂੰ ਪ੍ਰਫੁੱਲਤ ਕਰਤਾ, ਉਹ ਫਿਰ ਵੀ ਉਹ ਲੋਕ ਹਰੇ ਹਿੰਦੂ ਧਰਮ ਚ ਹਨ। ਹਾਂ, ਕਈ ਵਾਰ ਸਿੱਖ ਵੀਰ ਸਾਡੇ ਇਸ ਗੱਲੋਂ ਖਿੱਝ ਜਾਂਦੇ, ਉਦੋਂ ਵਾਰ-ਵਾਰ ਕਿਹਾ ਜਾਂਦਾ ਨਾ ਵੀ ਤੁਸੀਂ ਤਾਂ ਹਿੰਦੂਆਂ ਚੋਂ ਹੀ ਨਿਕਲੇ ਆ, ਤੁਹਾਡਾ ਧਰਮ ਵੱਖਰਾ ਨਹੀਂਗਾ। ਇਹ ਇਸ ਚੀਜ਼ ਨੂੰ ਅਸੀਂ ਚੋਟ ਸਮਝ ਲੈਂਦੇ ਮਨ ਤੇ ਵੀ ਤੁਸੀਂ ਇਹ ਗੱਲ ਨਾ ਕਰੋ। ਜਦੋਂ ਸਿਧਾਂਤ ਵੱਖਰਾ, ਗ੍ਰੰਥ ਵੱਖਰਾ, ਮਰਿਆਦਾ ਵੱਖਰੀ, ਚਿੰਨ੍ਹ ਵੱਖਰੇ ਹੋ ਗਏ, ਤਾਂ ਫਿਰ ਧਰਮ ਇੱਕ ਨਹੀਂਗਾ। ਇਨਸਾਨੀਅਤ ਦੇ ਤੌਰ ਤੇ ਸਾਰੀ ਦੁਨੀਆ ਦਾ ਹੀ ਧਰਮ ਇੱਕ ਆ, ਹੈ ਨਾ? ਸਾਰਿਆਂ ਨਾਲ ਪ੍ਰੇਮ ਕਰੋ। ਹਾਂਜੀ, ਇਹ ਸਾਨੂੰ ਖਤਰਾ ਜੀ ਇਦਾਂ। ਦੇਖੋ, ਸਾਡਾ ਝਗੜਾ ਸਰਕਾਰਾਂ ਨਾਲ ਰਿਹਾ ਵਾ, ਅੱਗੇ ਵੀ ਰਹੂਗਾ, ਅੱਜ ਵੀ ਆ। ਜਿੰਨਾ ਚਿਰ ਸਰਕਾਰਾਂ ਨੀਤੀਆਂ ਮਾੜੀਆਂ ਅਪਣਾਉਂਦੀਆਂ ਰਹਿਣਗੀਆਂ, ਸਿੱਖੀ ਨਾਲ ਮਸਲੇ ਉਹਨਾਂ ਦੇ ਖੜੇ ਹੁੰਦੇ ਰਹਿਣੇ ਹਨ। ਤੋ ਇਹ ਤਾਂ ਹੈ ਆ, ਸਿੱਖਾਂ ਨੂੰ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਵੀ ਤਾਂ ਹੀ ਲਿਆਉਣਾ ਪਿਆ ਸੀ ਨਾ ਵੀ ਤੁਸੀਂ ਭਾਰਤ ਨੂੰ ਮਾਤਾ ਆਨੇ ਆ, ਇੱਕ ਰੋਟੀ ਪਈ ਆ, ਮਾਂ ਤਾਂ ਦੋਵਾਂ ਬੱਚਿਆਂ ਨੂੰ ਵੰਡ ਕੇ ਦਵੇ ਨਾ। ਇਹ ਕੀ ਵੀ ਬੁਰਕੀ ਸਿੱਖ ਨੂੰ ਦੇ ਦਿਓ ਤੇ ਤਿੰਨ ਹਿੱਸੇ ਰੋਟੀ ਹਿੰਦੂ ਨੂੰ ਦੇ ਦਿਓ। ਤੋ ਸਾਡਾ ਇਹ ਜਿਹੜੀ ਲੀਡਰੀ ਆ ਡੈਮੋਕ੍ਰੇਸੀ ਦੇ ਨਾਮ ਤੇ ਡਿਕਟੇਟਰਸ਼ਿਪ ਕਰ ਰਹੀ ਆ, ਸਾਡਾ ਮਸਲਾ ਉਹਨਾਂ ਨਾਲ ਆ, ਸਾਡਾ ਕਿਸੇ ਧਰਮ ਨਾਲ ਨਹੀਂਗਾ। ਬਾਣੀ ਸਾਫ਼ ਲਿਖਿਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ, ਕੋਈ ਅਲਾਏ। ਹਾਂਜੀ, ਤੋ ਇਹ ਵਾਧੂ ਦੀਆਂ ਬਾਤਾਂ ਵਾਂ ਵੀ ਰੰਗ ਪੈ ਗਿਆ ਤਾਂ ਕੋਈ ਹਿੰਦੂ ਬਣ ਜਾਂਦਾ। ਦੇਖੋ, ਹਿੰਦੂ ਬਣਨ ਲਈ ਜੰਜੂ ਪਾਉਣਾ ਜ਼ਰੂਰੀ ਹੈ, ਵੇਦਾਂ ਨੂੰ ਮੰਨਣਾ ਜ਼ਰੂਰੀ ਹੈ। ਹਾਂਜੀ, ਜਿੰਨਾ ਚਿਰ ਅਸੀਂ ਗਾਤਰੇ ਪਾਏ, ਪੰਜ ਕਕਾਰੀਆਂ, ਇਹ ਕੱਚੇ ਰੰਗ ਨਾਲ ਕਦੇ ਧਰਮ ਨਹੀਂ ਤਬਦੀਲ ਹੁੰਦੇ। ਠੀਕ ਹੈ ਜੀ।
ਕਈ ਗੱਲ ਕਈ ਵਾਰੀ ਅਸੀਂ ਇਹ ਵੀ ਗੱਲ ਆ ਵੀ ਅਸੀਂ ਜੇ ਤੁਸੀਂ ਵੀ ਗੱਲ ਕਹੀ ਆ ਵੀ ਸਾਡੇ ਵੱਲੋਂ ਕਈ ਵਾਰੀ ਕਹਿ ਦਿੰਦੇ ਆ ਲੋਕ ਵੀ ਹਾਂ ਆਰ ਐਸ ਐਸ ਦਾ ਪਾਰਟ ਹੋ ਗਿਆ ਜਾਂ ਕੁਝ ਹੋ ਗਿਆ, ਦੂਜੇ ਪਾਸੇ ਵੀ ਕਈ ਵਾਰੀ ਸਾਨੂੰ ਇਹ ਵੀ ਸੁਣਨ ਨੂੰ ਮਿਲ ਜਾਂਦਾ ਵੀ ਤੁਸੀਂ ਤਾਂ ਹਿੰਦੂਆਂ ਦਾ ਇੱਕ ਭਾਗ ਹੋ, ਹਿੰਦੂਆਂ ਦਾ ਇੱਕ ਪਾਰਟ ਹੋ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਤੁਸੀਂ ਵੀ ਕਹਿ ਰਹੇ ਹੋ ਵੀ ਹਿੰਦੂਆਂ ਦੇ ਵਿੱਚੋਂ ਨਿਕਲੇ ਆ।
ਨਹੀਂ, ਮੇਰੀ ਗੱਲ ਨੂੰ ਸਮਝਿਓ। ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕਿੰਨਾਂ 'ਚ ਕੀਤਾ? ਹਿੰਦੂ ਹੀ ਸੀਗੇ ਨਾ। ਬਾਬਾ ਮਹਿਤਾ ਕਾਲੂ ਜੀ ਕੌਣ ਸੀ? ਪਰ ਤੁਸੀਂ ਇਹ ਗੱਲ ਸਮਝੋ, ਜਦੋਂ ਦੋ ਭਰਾਵਾਂ ਦੇ ਵਿੱਚ ਕੰਧ ਵੱਜਦੀ ਹੈ ਨਾ, ਉਹਨਾਂ ਦੇ ਘਰ ਆਪੋ ਆਪਣੇ ਹੋ ਜਾਂਦੇ। ਯਹੂਦੀਆਂ ਚੋਂ ਹੀ ਕ੍ਰਿਸਚਨ, ਇਸਲਾਮ, ਸਾਰਾ ਕੁਝ ਉੱਥੋਂ ਹੀ ਨਿਕਲਿਆ ਨਾ। ਤੋ ਕੱਲ ਨੂੰ ਯਹੂਦੀ ਕਹਿਣ ਤੁਸੀਂ ਸਾਡੇ ਚੋਂ ਨਿਕਲੇ ਆ, ਸਾਡਾ ਹੀ ਰੂਪ ਆ। ਤੋ ਇਹ ਵਾਧੂ ਦੇ ਬਿਆਨ ਹੁੰਦੇ ਆ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਫ਼ ਕਿਹਾ ਗਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖੀ ਦੀ ਡੈਫੀਨੇਸ਼ਨ ਦਿੱਤੀ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਿੱਤਰ ਨਾਟਕ 'ਚ ਸਾਫ਼ ਕਰਤਾ, ਜਿਹੜੇ ਬਚਿੱਤਰ ਨਾਟਕ ਨੂੰ ਇਹ ਕਹਿ ਦਿੰਦੇ ਕਿਸੇ ਸਨਾਤਨੀ ਕਵੀ ਦਾ ਲਿਖਿਆ, ਉਹ ਸਾਫ਼ ਕਹਿ ਰਹੇ ਨੇ, ਤਿੰਨ ਬੇਦੀਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਤਿਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਵੀ ਬੇਦੀ ਕੁਲ ਦੇ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਚਲਾਇਆ, ਵੱਖਰਾ ਧਰਮ ਚਲਾਇਆ। ਠੀਕ ਹੈ ਜੀ। ਹੁਣ ਦੂਜੇ ਭਾਈ ਗੁਰਦਾਸ ਵੀ ਆਂਦੇ ਨਾ, ਇਉਂ ਤੀਸਰ ਪੰਥ ਰਚਾਇਨ ਵੜ ਸੂਰ ਗਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਠੀਕ ਹੈ ਜੀ।
ਜਦੋਂ ਤੁਸੀਂ ਪ੍ਰਚਾਰ ਪ੍ਰਸਾਰ ਕਰਦੇ ਆ ਨਾ ਇਸ ਰੂਹੇ ਜ਼ਮੀਨ ਤੇ, ਤੁਹਾਡੀਆਂ ਟੀਚਿੰਗਸ ਨੂੰ ਜਿਹੜਾ ਫੋਲੋ ਕਰਕੇ ਤੁਹਾਡੇ ਧਰਮ ਚ ਆ ਜੇ, ਉਹਨੂੰ ਤਾਂ ਰੰਗ ਚੜ ਗਿਆ ਨਾ। ਹੁਣ ਜਦੋਂ ਦੁੱਧ ਤੋਂ ਦਹੀਂ ਬਣ ਗਿਆ, ਕਦੇ ਦਹੀਂ ਤੋਂ ਦੁੱਧ ਬਣਦਾ ਤੁਸੀਂ ਵੇਖਿਆ? ਹਾਂ, ਇਹਨੂੰ ਕਈ ਵਾਰ ਮਰੋੜ ਕੇ ਮਤਲਬ ਸਾਨੂੰ ਖਿਝਾਉਣ ਲਈ ਕਹਿ ਦਿੱਤਾ ਜਾਂਦਾ ਜੀ ਤੁਸੀਂ ਤਾਂ ਹਿੰਦੂਆਂ ਚੋਂ ਹੀ ਨਿਕਲੇ ਆ। ਤੋ ਉਹ ਗੱਲ ਨੂੰ ਸਮਝ ਲੈਣਾ ਚਾਹੀਦਾ ਵਾ ਵੀ ਜੇ ਹੁਣ ਮੱਖਣ ਬਣ ਗਿਆ ਤੇ ਇਹਨੇ ਹੁਣ ਦੁੱਧ ਨਹੀਂ ਬਣਨਾ। ਸਾਡਾ ਸਿਧਾਂਤ ਵੱਖਰਾ, ਸਾਡੀ ਮਰਿਆਦਾ ਵੱਖਰੀ, ਸਾਡਾ ਧਰਮ ਵੱਖਰਾ, ਪਰ ਅਸੀਂ ਕਿਸੇ ਧਰਮ ਦੇ ਨਾਲ ਵੀ ਕੋਈ ਨਫ਼ਰਤ ਨਹੀਂ ਕਰਦੇ। ਵੇਖੋ ਆ ਲੰਗਰ ਚੱਲ ਰਹੇ ਆ, ਪੁੱਛਿਆ ਨਹੀਂ ਜਾਂਦਾ ਕਿਸੇ ਨੂੰ ਵੀ ਤੇਰਾ ਧਰਮ ਕੀ ਆ। ਤਨ ਦੀ ਖੁਰਾਕ ਇੱਥੇ ਖਾ ਲੈਣੀ ਆ, ਮਨ ਦੀ ਖੁਰਾਕ ਕੇਸਗੜ੍ਹ ਸਾਹਿਬ ਕਥਾ ਕੀਰਤਨ ਹੋ ਰਿਹਾ, ਕਦੇ ਕਿਸੇ ਨੇ ਪੁੱਛਿਆ? ਨਹੀਂ ਤਾਂ ਇੱਥੇ ਵੀਹ ਬੰਦਸ਼ਾਂ, ਮਸਜਿਦ ਚ ਆ ਨਹੀਂ ਆ ਸਕਦਾ, ਮੰਦਰ ਚ ਇਹਨੇ ਨਹੀਂ ਜਾਣਾ। ਸਿੱਖੀ ਦੇ ਤੇ ਦਰਵਾਜ਼ੇ ਖੁੱਲੇ ਆ, ਹਨਾ। ਤੋ ਸਾਡਾ ਸਿੱਖ ਧਰਮ ਵੱਖਰਾ ਧਰਮ ਹੈ, ਇਹਦੇ ਚ ਕੋਈ ਦੋ ਰਾਏ ਨਹੀਂ ਹੈ।
ਮੈਂ ਇਹ ਸਵਾਲ ਪੁੱਛਣਾ ਚਾਹਾਂਗਾ, ਤੁਸੀਂ ਬਚਿੱਤਰ ਨਾਟਕ ਦੀ ਗੱਲ ਕੀਤੀ, ਦਸਮ ਗ੍ਰੰਥ ਦੀ ਗੱਲ ਕੀਤੀ, ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਬਚਿੱਤਰ ਨਾਟਕ ਵਿੱਚ ਤਾਂ ਇਹ ਗੱਲ ਕਹੀ ਗਈ ਆ ਵੀ ਜਿਹੜੇ ਗੁਰੂ ਨਾਨਕ ਸਾਹਿਬ ਸੀ ਉਹ ਲਵ-ਕੁਸ਼ ਜਿਹੜੇ ਰਾਮ ਜੀ ਦੇ ਲਵ ਜਿਹੜੇ ਪੁੱਤਰ ਹੋਏ ਆ ਉਹਨਾਂ ਦੇ ਵੰਸ਼।
ਦੇਖੋ, ਇਸ ਗੱਲ ਨੂੰ ਸਮਝਿਓ, ਜਿਹੜਾ ਕਿਸੇ ਵੀ ਕੁੱਲ ਦਾ ਬਿਰਤਾਂਤ ਆ ਨਾ, ਤੁਸੀਂ ਗੂਗਲ ਕਰੋ, ਛਤਰੀਆਂ ਦੀ ਗੱਲ ਕਰ ਲਓ, ਸ਼ੂਦਰਾਂ ਦੀ ਕਰ ਲਓ, ਵੈਸ਼ਾਂ ਦੀ ਕਰ ਲਓ, ਬ੍ਰਾਹਮਣਾਂ ਦੀ ਕਰ ਲਓ, ਠੀਕ ਹੈ ਜੀ। ਆਪਣੇ ਸਿੱਖਾਂ 'ਚ ਜ਼ਿਆਦਾ ਜੇ ਆਪਾਂ ਕਾਸਟ ਦੀ ਗੱਲ ਕਰੀਏ, ਤੁਹਾਨੂੰ ਰਾਮਗੜੀਏ ਸਿੱਖ ਮਿਲਣਗੇ, ਜੱਟ ਸਿੱਖ ਮਿਲਣਗੇ, ਮਜ਼੍ਹਬੀ ਸਿੰਘ ਮਿਲਣਗੇ, ਲਵਾਣੇ ਸਿੱਖ ਮਿਲਣਗੇ, ਕੰਬੋਜ ਸਿੱਖ ਮਿਲਣਗੇ, ਹਨਾ, ਬਹੁਤ ਆ। ਜਦੋਂ ਤੁਸੀਂ ਕੁੱਲ ਨੂੰ ਵਾਚੋਗੇ ਤਾਂ ਪਿੱਛੇ ਕਿਸੇ ਨਾ ਕਿਸੇ ਦੇ ਨਾਲ ਉਹ ਕੁੱਲ ਜੁੜਦੀ ਆ। ਇਹ ਕੁੱਲਾਂ ਇਦਾਂ ਚੱਲਦੀਆਂ ਵਾ।